ਤੇ ਉੱਦਾਂ ਠੀਕ ਆ, ਹੋਰ ਤਾਂ ਨਹੀਂ ਕਿਤੇ?
ਬਸ ਇਹ ਮੈਨੂੰ ਚੱਕਰ ਆ ਰਿਹਾ, ਫਿਰ ਮੈਂ ਉਹਨੂੰ ਛੱਡਿਆ।
ਅੱਛਾ, ਇੱਕ ਫੜ ਲਿਆ ਸੀਗਾ ਉੱਦਾਂ?
ਇੱਕ ਫੜ ਲਿਆ ਸੀਗਾ।
ਮੁੰਡੇ ਹੋ ਗਏ ਪਛਾਣ ਹੁਣ?
ਹੁਣ ਪਤਾ ਨਹੀਂ, ਦੇਖੋ ਬਾਗਪੁਰ ਦੇ, ਇਹਦਾ ਪਤਾ ਲੱਗਾ ਵੀ ਬਾਗਪੁਰ ਦੇ ਬੰਦੇ ਆ। ਫਿਰ ਜਾ ਕੇ ਸਾਡੇ ਸਾਰੇ ਬੰਦੇ ਜਦੋਂ ਆ ਗਏ, ਉਹਦੀ ਮੇਰਾ ਅੱਜੋਵਾਲ ਪਿੰਡ ਹੈ ਜੀ।
ਜੀ। ਠੀਕ ਹੈ ਬਾਬਾ ਜੀ, ਕੀ ਗੱਲਬਾਤ ਹੋਈ ਹੈ ਜੀ?
ਅੱਜ ਮੈਂ ਆਪਣੀ ਜ਼ਮੀਨ ਤੇ ਆਲੂ ਲਗਾ ਰਿਹਾ ਸੀ ਜੀ, ਤਾਂ ਲੇਬਰ ਵੀ ਸੀਗੀ, ਲੇਬਰ ਰੋਟੀ ਖਾਣ ਚੱਲ ਗਈ। ਮੈਂ ਦੋ ਤਿੰਨ ਟਰੈਕਟਰ ਆ ਲੇਬਰ ਵਾਲੇ ਸੀਗੇ, ਤਾਂ ਉਹ ਟਰੈਕਟਰਾਂ ਦੀ ਮੈਂ ਕਿਹਾ ਤੁਸੀਂ ਰੋਟੀ ਖਾਇਓ ਤਾਂ ਮੈਂ ਰੁਕਦਾ। ਇੰਨੀ ਦੇਰ ਨੂੰ ਉੱਥੇ ਭਈਏ ਮੱਛੀਆਂ ਫੜਦੇ ਸੀ। ਮੈਂ ਭਈਆਂ ਨੂੰ ਕਿਹਾ ਵੀ ਇੰਨੇ ਦੀਆਂ ਮੱਛੀਆਂ ਤੁਸੀਂ ਜਾਲ ਲੈ ਕੇ ਆ ਜਾਂਦੇ, ਨਿੱਕੀਆਂ ਨਿੱਕੀਆਂ ਮੱਛੀਆਂ ਦਾ ਕੀ ਮਿਲਦਾ। ਭਈਆਂ ਨੇ ਜਾਲ ਇਕੱਠਾ ਕੀਤਾ ਤਾਂ ਇੰਨੀ ਦੇਰ ਨੂੰ ਚਾਰ ਬੰਦੇ ਇਹ ਆਏ ਆ ਦੋ ਮੋਟਰਸਾਈਕਲਾਂ ਤੇ, ਉੱਧਰੋਂ ਬਾਗਪੁਰ ਵਾਲੀ ਸਾਈਡ ਤੋਂ। ਆਂਦਿਆਂ ਨੇ ਇਹਨਾਂ ਨੇ ਮੇਰੇ ਨਾਲ ਇੱਕ ਨੇ ਪਿੱਛੇ ਦੀ ਮੂੰਹ ਬੰਦ ਕੀਤਾ, ਦੂਏ ਨੇ ਇੱਥੇ ਚੈਨੀ ਤੋੜ ਲਈ, ਮੇਰੇ ਨਾਲ ਕੁੱਟਮਾਰ ਕਰਨਾ ਸ਼ੁਰੂ ਕਰਤਾ, ਮੇਰੇ ਕੜੇ ਨੂੰ ਹੱਥ ਪਾ ਲਿਆ। ਜਦੋਂ ਕੜੇ ਨੂੰ ਹੱਥ ਪਾ ਲਿਆ ਵੀ ਇੱਕ ਦੀ ਮੇਰੀ ਵੀ ਹੱਥੋਂ ਨਾ ਮੈਂ ਉਹਦੀ ਉਹ ਕਮੀਜ਼ ਫੜ ਲਈ, ਇੱਕ ਆ ਗਿਆ ਤਾਂ ਛਡਾ ਕੇ ਮੈਂ ਉਹ ਖੇਤ 'ਚ ਨੂੰ ਜਦੋਂ ਦੌੜਾ ਮੇਰੇ ਮਗਰ ਉਹ ਦੌੜਾ ਕੜੇ ਨੂੰ ਜਾ ਕੇ ਉਹਨ ਕੜੇ ਨੂੰ ਫੜਿਆ। ਤੇ ਜਦੋਂ ਖੇਤ 'ਚ ਨੂੰ ਦੌੜਾ ਤਾਂ ਮੈਂ ਉਹਨੂੰ ਢਾਹ ਲਿਆ। ਜਦੋਂ ਉਹਨੂੰ ਮੈਂ ਢਾਇਆ ਤਾਂ ਮਗਰ ਹੀ ਉਹ ਜਿਹੜੇ ਤਿੰਨ ਬੰਦੇ ਸੀਗੇ ਉਹ ਆ ਗਏ। ਉਹ ਬੰਦਾ ਥੱਲੇ ਸੀ, ਮੈਂ ਉੱਪਰ ਸੀ, ਤਾਂ ਮੇਰੇ ਉਹਨੇ ਪਿੱਠ 'ਚ ਨਾ ਡੰਡੇ ਡੁੰਡੇ ਪਤਾ ਨਹੀਂ ਕੀ ਮਾਰਦੇ ਸੀ, ਮੈਨੂੰ ਤਾਂ ਇਹ ਵੀ ਨਹੀਂ ਪਤਾ। ਤਾਂ ਇੱਕ ਨੇ ਕਹਿੰਦਾ ਤੂੰ ਛੱਡਣਾ ਕਿ ਨਹੀਂ ਛੱਡਣਾ, ਆਪਣੀ ਡੱਬ 'ਚੋਂ ਨਾ ਰਿਵੋਲਵਰ ਕੱਢਿਆ, ਨਹਿਰ ਦੇ ਉਹ ਉੱਤੇ ਖੜਾ ਹੋ ਕੇ ਕਹਿੰਦਾ ਛੱਡ ਦੇ ਇਹਨੂੰ, ਨਹੀਂ ਤਾਂ ਤੇਰੇ ਮੈਂ ਗੋਲੀ ਮਾਰ ਦੇਣੀ। ਫਿਰ ਮੈਂ ਉਹਨੂੰ ਛੱਡਿਆ, ਮੈਂ ਕਿਹਾ ਕੀ ਪਤਾ ਨਸ਼ਾ ਕੀਤਾ ਆ ਸੀ ਉਹਨੇ।
ਰਿਵਾਲਵਰ ਸੀਗਾ ਉਹਨਾਂ ਦੇ ਕੋਲ?
ਰਿਵੋਲਵਰ ਸੀਗਾ। ਇੱਕ ਬੰਦੇ ਨੇ ਜਦੋਂ ਰਿਵੋਲਵਰ ਕੱਢ ਕੇ ਮੇਰੇ ਵੱਲ ਨੂੰ ਕੀਤਾ, ਫਿਰ ਮੈਂ ਉਹਨੂੰ ਛੱਡਿਆ। 5 ਮਿੰਟਾਂ 2 ਮਿੰਟਾਂ 'ਚ ਇਹ ਦੌੜ ਗਏ। ਉੱਥੇ ਮੈਂ ਲੱਥ ਫੱਥ ਹੋਇਆ, ਮੈਂ ਬੈਠਾ ਹੋਇਆ ਸੀ, ਤਾਂ ਉੱਧਰੋਂ ਦੋ ਤਿੰਨਾਂ ਕੁ ਮਿੰਟਾਂ ਬਾਅਦ ਇੱਕ ਬੰਦਾ ਮੋਟਰਸਾਈਕਲ ਤੇ ਆਇਆ, ਕਹਿੰਦਾ ਭਾਜੀ ਤੁਹਾਡੇ ਨਾਲ ਵਾਰਦਾਤ ਕਰਕੇ ਗਏ ਇਹ। ਮੈਂ ਕਿਹਾ ਆਓ ਮੇਰੇ ਨਾਲ ਗਏ। ਕਹਿੰਦਾ ਇਹ ਬਾਗਪੁਰ ਵੱਲ ਨੂੰ ਗਏ ਆ, ਇਹ ਬਾਗਪੁਰ ਦੇ ਆ ਬੰਦੇ।
ਕਿੰਨੇ ਜਣੇ ਸੀਗੇ ਉਹ?
ਚਾਰ ਬੰਦੇ ਜੀ।
ਠੀਕ ਹੈ, ਕਿੱਥੇ ਤੁਹਾਡੇ ਸੱਟ ਲੱਗੀ ਹੈ ਹੁਣ?
ਮੇਰੇ ਸਿਰ 'ਚ ਲੱਗੀ ਜੀ ਸੱਟ।
ਕਿੰਨੇ ਟਾਂਕੇ ਲੱਗੇ?
ਪੰਜ ਟਾਂਕੇ ਆ।
ਸੀਗੇ ਲੁੱਟ ਖੋਹ ਕਰਨੀ ਆ ਇਹ?
ਲੁੱਟ ਖੋਹ, ਚੈਨੀ ਲੈ ਕੇ ਮੇਰੀ ਤੋੜ ਕੇ।
ਕਿੰਨੇ ਤੋਲੇ ਦੀ ਸੀਗੀ?
ਮੇਰਾ ਤੇ 3.5 ਦੀ ਹੋਣੀ ਆ, 3.5, ਮੈਨੂੰ ਐਗਜ਼ੈਕਟ ਪਤਾ ਵੀ ਨਹੀਂ।
ਸੋਨੇ ਦੀ ਚੈਨ? ਕਿੰਨਾ ਕੁ ਨੁਕਸਾਨ ਹੈ ਜੀ ਫਿਰ?
ਸੋਨੇ ਦੀ ਚੈਨੀ ਆ। ਨੁਕਸਾਨ ਅੱਜ ਕੱਲ੍ਹ ਲਾ ਲਓ ਮੇਰੇ ਕੋਲ 1.5-2 ਲੱਖ ਦੀ ਤਾਂ ਸੀਗੀ ਨਾ। ਆਹ ਕੜੇ ਨੂੰ ਪਏ ਉਹ ਸੀ, ਆਹ ਦੇਖੋ ਕੜੇ ਨੂੰ ਇਹਦੇ ਨਿਸ਼ਾਨ ਵੀ ਬਣੇ ਹੋ, ਕੜੇ ਨੂੰ ਵੀ ਖੋਲ ਉਹ ਕਰਨਾ ਜਾਂ ਖੋਲਦੇ ਸੀ।
ਕਿੰਨੇ ਟਾਂਕੇ ਲੱਗੇ ਹੁਣ ਸਿਰ 'ਚ?
ਮੇਰੇ ਪੰਜ ਲੱਗੇ ਜੀ।
ਥਾਣਾ ਕਿਹੜਾ ਲੱਗਦਾ ਜੀ?
ਇਹ ਸਦਰ ਆ ਜੀ।
ਤੇ ਇਤਲਾਹ ਦੇ ਦਿੱਤੀ ਪੁਲਿਸ ਨੂੰ?
ਇਤਲਾਹ ਦਿੱਤੀ ਜੀ। ਪਹਿਲਾਂ ਮੈਂ ਉਦੋਂ ਹੀ ਫੋਨ ਕੀਤਾ ਸੀ ਹਰਿਆਣੇ ਵਾਲੇ ਥਾਣਿਆਂ ਨੂੰ।
ਠੀਕ ਹੈ ਜੀ।
ਫਿਰ ਮੈਨੂੰ ਬਾਅਦ 'ਚ ਇਹ ਪਤਾ ਲੱਗਾ ਸਾਨੂੰ ਇਹ ਉਹ ਲੱਗਦਾ ਮੌਕੇ ਤੇ ਹਰਿਆਣੇ ਵਾਲਾ SHO ਆ ਗਿਆ ਸੀਗਾ, ਤਾਂ ਉਹ ਵੀ ਦੇਖ ਗਏ ਸੀ, ਵਾਰਦਾਤ ਦੇਖ ਗਏ ਸੀ।
ਅੱਛਾ ਜੀ।
ਫਿਰ ਥਾਣਾ ਸਾਨੂੰ ਇਹ ਸਦਰ ਲੱਗਦਾ ਉਹ।
ਇਹ ਕਿਹੜੀ ਜਗ੍ਹਾ ਬਕੂਆ, ਕਿਹੜੀ ਜਗ੍ਹਾ ਦਾ ਇਹ?
ਵਕੂਆ ਹੈਗਾ ਜੀ ਅੱਜੋਵਾਲ ਦੀ ਜ਼ਮੀਨ ਦੇ ਹੈ, ਨਹਿਰ ਦੇ ਵਸੀਮੀ ਤੇ ਆ ਸਾਡੀ ਜ਼ਮੀਨ, ਆਪਣੀ ਜ਼ਮੀਨ।
ਠੀਕ।